ਗੁਰਬਾਣੀ ਦਾ ਇੱਕ ਕਥਨ ਹੈ, ਗੁਰ ਕਹਿਆ ਸਭ ਏਕੋ ਏਕੋ, ਅਵਰ ਨਾ ਕੋਈ ਹੋਏਗਾ ਜੀਉ। ਸਿੱਖੀ ਦੀ ਵਿਲੱਖਣਤਾ ਤੇ ਨਿਆਰਾਪਨ ਕੇਵਲ ਇਸ ਵਿੱਚ ਹੀ ਹੈ ਕਿ ਸਿੱਖ ਇੱਕ ਅਕਾਲ ਪੁਰਖ ਦਾ ਪੁਜਾਰੀ ਹੈ। ਇੱਕ ਤੋਂ ਬਿਨਾਂ ਕਿਸੇ ਹੋਰ ਦੀ ਹੋਂਦ ਨੂੰ ਗੁਰਬਾਣੀ ਨਹੀਂ ਮੰਨਦੀ। ਚੇਤੇ ਰੱਖਿਓ, ਜੇ ਸਿੱਖੀ ਦੀ ਰਮਜ਼ ਨੂੰ ਸਮਝਣਾ ਹੈ ਤੇ ਸਭ ਤੋਂ ਪਹਿਲਾਂ ਇਹ ਗੱਲ ਸਮਝਣੀ ਪਏਗੀ ਸਿੱਖ ਨੂੰ ਕਿ ਸ਼ਬਦ ਮੇਰਾ ਗੁਰੂ ਹੈ, ਗੁਰਬਾਣੀ ਮੇਰਾ ਗੁਰੂ ਹੈ। ਗੁਰੂ ਨਾਨਕ ਸਾਹਿਬ ਜੀ ਨੇ ਦਸਾਂ ਜਾਮਿਆਂ ਵਿੱਚ ਇਸ ਗੁਰਬਾਣੀ ਦਾ ਹੀ ਪ੍ਰਚਾਰ ਤੇ ਪ੍ਰਸਾਰ ਲੁਕਾਈ ਨੂੰ ਥਾਂ ਥਾਂ ਤੇ ਜਾ ਕੇ ਕੀਤਾ। ਵਹਿਮਾਂ ਭਰਮਾਂ ਪਖੰਡਾਂ ਤੋਂ ਵਰਜ ਕੇ ਸਾਹਿਬ ਨੇ ਇੱਕ ਅਕਾਲ ਪੁਰਖ ਨਾਲ ਜੋੜਿਆ ਔਰ ਇਹ ਹੋਕਾ ਦਿੱਤਾ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਈ ਏਕੋ ਹੈ। ਕਿਉਂਕਿ ਗੁਰੂ ਨਾਨਕ ਸਾਹਿਬ ਦੀ ਆਮਦ ਤੋਂ ਪਹਿਲਾਂ ਜੋ ਧਾਰਮਿਕ ਲੋਕ ਸਨ, ਉਹਨਾਂ ਨੇ ਆਪੋ ਆਪਣੇ ਵੱਖਰੇ ਵੱਖਰੇ ਢੰਗਾਂ ਦੇ ਨਾਲ ਲੁਕਾਈ ਨੂੰ ਜੋ ਸੰਦੇਸ਼ ਦਿੱਤਾ ਹੈ, ਕਹਿ ਲਓ, ਜੋ ਆਪੋ ਆਪਣੇ ਧਾਰਮਿਕ ਗ੍ਰੰਥਾਂ ਦਾ ਪ੍ਰਚਾਰ ਕੀਤਾ ਹੈ। ਸਾਹਿਬ ਕਹਿਣ ਲੱਗੇ, ਅਸਲ ਵਿੱਚ ਉਹ ਰੱਬ ਦਾ ਰਸਤਾ ਨਾ ਹੋਣ ਕਰਕੇ ਉਹ ਕੇਵਲ ਧਾਰਮਿਕ ਲੋਕ ਜਿਹੜੇ ਸਨ, ਉਹਨਾਂ ਦੀ ਆਪਣੀ ਪੂਰਤੀ ਕਰਨ ਤੱਕ ਹੀ ਸੀਮਤ ਰਹਿ ਗਿਆ। ਕੋਈ ਕਹਿੰਦਾ ਸੀ ਤੀਰਥਾਂ ਤੇ ਜਾ ਕੇ ਨਹਾ ਲਓ, ਰੱਬ ਮਿਲੇਗਾ, ਪੁੱਠੇ ਲਟਕ ਘਰ ਬਾਰ ਛੱਡ ਦਿਓ, ਜੰਗਲਾਂ ਨੂੰ ਚਲੇ ਜਾਓ, ਵਰਤ ਰੱਖ ਲਓ, ਬਹੁਤ ਕੁਝ ਜੋ ਮਿਲਦਾ ਹੈ, ਜੋਗੀ ਬਣ ਜਾਓ, ਸੁਆਹ ਮਲ ਲਓ। ਪਰ ਸਤਿਗੁਰਾਂ ਨੇ ਇਸ ਸੰਸਾਰ ਵਿੱਚ ਆ ਕੇ ਹੋਕਾ ਦਿੱਤਾ, ਨਹੀਂ ਦੁਨੀਆ ਦੇ ਲੋਕੋ, ਰੱਬ ਨੂੰ ਜੇ ਪਾਉਣਾ ਹੈ ਤੇ ਘਰ ਬੈਠਿਆਂ ਹੀ ਪਾਇਆ ਜਾ ਸਕਦਾ ਹੈ। ਧਰਮ ਦੀ ਕਿਰਤ ਅਤੇ ਸਚਿਆਰਾ ਜੀਵਨ ਜੀਉ ਕੇ ਹੀ ਰੱਬ ਦੀ ਪ੍ਰਾਪਤੀ ਹੋ ਸਕਦੀ ਹੈ। ਘਰ ਹੀ ਮਹਿ ਅੰਮ੍ਰਿਤ ਭਰਪੂਰ ਹੈ, ਮਨਮੁਖਾਂ ਸਾਦ ਨਾ ਪਾਇਆ। ਅੰਦਰ ਹੀ ਹੈ, ਇੱਥੋਂ ਹੀ ਖੋਜਣਾ ਸਿੱਖ ਨੇ ਤੇ ਅੰਦਰ ਬੈਠੇ ਰੱਬ ਨੂੰ ਖੋਜ ਕੇ ਜੋ ਹੈ ਆਪਣੇ ਜੀਵਨ ਨੂੰ ਗੁਰਬਾਣੀ ਦੇ ਆਸਰੇ, ਗੁਰਬਾਣੀ ਦੇ ਗਾਡੀ ਰਾਹ ਤੇ ਤੁਰਦਿਆਂ ਹੀ ਆਪਣੇ ਜੀਵਨ ਨੂੰ ਰੁਸ਼ਨਾਉਣਾ ਹੈ।